ਇਹਨੇ ਇਹਨਾਂ ਦੇ ਗਲ ਵਿੱਚ ਗੂਠਾ ਦੇਣਾ ਸੀ, ਇਹਨੇ ਰਜਿਸਟਰ ਪਾੜਨਾ ਸੀ। ਉਹ ਸਾਡੇ Punjab ਦਾ ਬਹੁਤ ਹੀ ਪਿਆਰਾ ਸ਼ਾਇਰ ਆ ਸਤਿੰਦਰ ਸਰਤਾਜ ਜੀ, ਉਹਦੀਆਂ ਦੋ ਲਾਈਨਾਂ ਮੈਨੂੰ ਯਾਦ ਆਉਂਦੀਆਂ ਕਿ ਦੁਨੀਆ ਵਿੱਚ ਧੰਦੇ ਹੁੰਦੇ, ਚੰਗੇ ਤੇ ਮੰਦੇ ਹੁੰਦੇ, ਪਰ ਜਿਹੜੇ ਇਮਾਨਾਂ ਵਾਲੇ ਉਹਨਾਂ ਲਈ ਫੰਦੇ ਹੁੰਦੇ। ਅੱਜ ਦੇਖੋ, ਦੋ ਬੰਦੇ ਇੱਥੇ ਚੋਣਾਂ ਲੜੇ ਆ ਲੋਕ ਸਭਾ ਦੀਆਂ। ਇੱਕ ਹੈਗਾ ਬਿੱਟੂ, ਜਿਹੜਾ ਲੁਧਿਆਣੇ ਤੋਂ ਸ਼ਾਇਦ ਲੜਿਆ, ਹਾਰ ਗਿਆ, ਕਰੋੜਾਂ ਰੁਪਈਆ ਖਰਚਿਆ ਉਹਨੇ ਚੋਣਾਂ ਤੇ, ਉਹ ਹਾਰ ਗਿਆ, ਬੁਰੀ ਤਰ੍ਹਾਂ ਹਾਰਿਆ। ਦੂਜੇ ਪਾਸੇ ਅੰਮ੍ਰਿਤਪਾਲ, ਜਿਹੜਾ ਬੈਠਾ ਵੀ ਜੇਲ੍ਹ 'ਚ ਆ, ਚੋਣ ਪ੍ਰਚਾਰ ਕਰਨ ਦਾ ਕਿਆ ਹੋਣਾ ਸੀ, ਜਿਹਨੇ ਆਪਣੇ ਪੱਲਿਓਂ 10 ਰੁਪਈਏ ਨਹੀਂ ਖਰਚੇ, ਪਰ ਉਹ Punjab ਦੇ ਵਿੱਚ ਸਭ ਤੋਂ ਵੱਧ ਮੇਰਾ ਖਿਆਲ ਆ ਕਿ ਲੀਡ ਉਹਦੀ ਆ Punjab ਦੇ ਵਿੱਚ। ਪਰ ਸਾਡੇ ਲੋਕਤੰਤਰ ਦਾ ਜਨਾਜ਼ਾ ਦੇਖੋ, ਜਿਹਦਾ ਅਸੀਂ ਰੌਲਾ ਪਾਉਂਦੇ ਸਾਰਾ ਦਿਨ, ਕੂਕਦੇ ਆ ਵੀ ਲੋਕਤੰਤਰ ਲੋਕਤੰਤਰ। ਜਿਹੜਾ ਬੰਦਾ ਬਿਨਾਂ ਪੰਜੀ ਖਰਚੇ ਸਭ ਤੋਂ ਵੱਧ ਲੀਡ ਲੈ ਕੇ ਜਿੱਤਿਆ ਹੈ, ਉਹ ਜੇਲ੍ਹ 'ਚ ਬੈਠਾ ਹੈ। ਜਿਹੜਾ ਕਰੋੜਾਂ ਰੁਪਈਆ ਖਰਚ ਕੇ ਬੁਰੀ ਤਰ੍ਹਾਂ ਹਾਰਿਆ ਹੈ, ਉਹ ਕੇਂਦਰੀ ਮੰਤਰੀ ਬਣਿਆ।
ਉਹ ਕਹਿੰਦੇ ਜੀ ਕਾਨੂੰਨ ਮੁਤਾਬਕ ਅੰਮ੍ਰਿਤਪਾਲ ਨੇ ਕੁਝ ਗਲਤ ਕੀਤਾ ਤਾਂ ਹੀ ਭਾਈ ਅੰਦਰ ਆ ਜੀ।
ਕੋਈ ਵੀ ਸਮਾਜ ਦਰਦੀ ਬੰਦਾ ਦੇਸ਼ ਦੇ, ਵਿਦੇਸ਼ ਦੇ, ਦੁਨੀਆ ਦੇ ਕਿਸੇ ਕੋਨੇ 'ਚ ਬੈਠਾ ਹੋਵੇਗਾ, ਜਦੋਂ ਉਹ ਸਰਕਾਰ ਦੀਆਂ ਬਦਨੀਤੀਆਂ, ਸਰਕਾਰ ਦੀਆਂ ਸਾਜ਼ਿਸ਼ਾਂ ਨੂੰ ਨੰਗਾ ਕਰੇਗਾ, ਜਿਹੜਾ ਲੋਕਾਂ ਦੀ ਹੋ ਰਹੀ ਲੁੱਟ ਖਸੁੱਟ ਸਰਕਾਰ ਵੱਲੋਂ, ਉਹਦੇ ਪ੍ਰਤੀ ਲੋਕਾਂ ਨੂੰ ਜਾਗਰੂਕ ਕਰੇਗਾ, ਜਿਹੜਾ ਲੋਕਾਂ ਦੇ ਲੁੱਟੇ ਜਾ ਰਹੇ ਹੱਕਾਂ ਦੇ ਹੱਕ ਵਿੱਚ ਖੜੇਗਾ, ਸਰਕਾਰ ਦੇ ਖਿਲਾਫ ਖੜੇਗਾ, ਦੁਨੀਆ ਦਾ ਕੋਈ ਵੀ ਬੰਦਾ, ਤਾਂ ਸਰਕਾਰ ਲਈ ਉਹ ਸਭ ਤੋਂ ਵੱਡਾ ਦੁਸ਼ਮਣ ਹੁੰਦਾ ਹੈ। ਫਿਰ ਸਰਕਾਰਾਂ, ਹਾਕਮ ਸ਼੍ਰੇਣੀ ਆਪਣੇ ਪਾਲਤੂ ਚੱਪਲ ਚੱਟ ਅਖੌਤੀ ਬੁੱਧੀਜੀਵੀਆਂ ਦੇ ਪਟੇ ਖੋਲ੍ਹਦੀ ਆ ਤੇ ਉਹਨਾਂ ਨੂੰ ਡਾਇਰੈਕਸ਼ਨ ਦਿੱਤੀ ਜਾਂਦੀ ਆ ਕਿ ਇਹ ਜਿਹੜਾ ਸਮਾਜ ਦਰਦੀ ਬਣਿਆ ਬਹੁਤਾ ਬੰਦਾ ਨਵਾਂ ਨਵਾਂ, ਆਪਣੀ ਵਿਦਵਤਾ ਦੇ ਸ਼ਬਦੀ ਜਾਲ ਰਾਹੀਂ ਇੱਕ ਐਸਾ ਮਾਹੌਲ ਸਿਰਜੋ ਕਿ ਇਹਦਾ ਕੀਤਾ ਹੋਇਆ ਹਰ ਸਮਾਜ ਦੇ ਭਲੇ ਦਾ ਕੰਮ ਲੋਕਾਂ ਨੂੰ ਇਹ ਲੱਗੇ ਕਿ ਦੇਸ਼ ਧਰੋਹੀ ਆ।
ਤੁਸੀਂ ਕਹਿੰਦੇ ਵੀ ਸਮਾਜ ਦਰਦੀਆਂ ਨੂੰ ਹਮੇਸ਼ਾ ਜੇਲ੍ਹਾਂ ਦੇ ਵਿੱਚ ਡੱਕਿਆ ਜਾਂਦਾ ਜਾਂ ਉਹਨਾਂ ਦੇ ਖਿਲਾਫ ਸਰਕਾਰਾਂ ਐਕਸ਼ਨ ਲੈਂਦੀਆਂ ਜੀ, ਪਰ ਸਮਾਜ ਦਰਦੀ ਤਾਂ ਬਹੁਤ ਸਾਰੇ ਰਿਸਪੈਕਟਡ ਆ ਜੀ, ਬਹੁਤ ਸਾਰੇ ਉਹਨਾਂ ਨੂੰ ਸਨਮਾਨ ਮਿਲਦੇ ਆ ਜੀ, ਰਾਸ਼ਟਰਪਤੀ ਅਵਾਰਡ ਮਿਲਦੇ ਆ ਜੀ।
ਮੈਂ ਉਹ ਤੁਹਾਨੂੰ ਹੀ ਗੱਲ ਕਰ ਰਿਹਾ ਹਾਂ ਕਿ ਫਿਰ ਉਸ ਬੰਦੇ ਦੇ ਜਿਹੜਾ ਸੱਚਮੁੱਚ ਸਮਾਜ ਦਾ ਭਲਾ ਚਾਹੁੰਦਾ ਹੈ, ਉਹਦੇ ਖਿਲਾਫ ਫਿਰ ਇਹ ਅਖੌਤੀ ਬੁੱਧੀਜੀਵੀ ਮਾਹੌਲ ਸਿਰਜਦੇ ਆ, ਉਹਨੂੰ ਦੇਸ਼ ਧਰੋਹੀ ਗਰਦਾਨਿਆ ਜਾਂਦਾ ਹੈ। ਇਹ ਅੱਜ ਤੋਂ ਨਹੀਂ ਹੋਇਆ ਹੈਗਾ।
ਗੁਰੂ ਨਾਨਕ ਦੇਵ ਜੀ ਦਾ ਇੱਕ ਵੀ ਬੋਲਿਆ ਅੱਖਰ, ਲਿਖਿਆ ਅੱਖਰ, ਇੱਕ ਵੀ ਚੁੱਕਿਆ ਕਦਮ ਇਹੋ ਜਿਹਾ ਦੱਸ ਦੋ ਜਿਹੜਾ ਮਨੁੱਖਤਾ ਦੇ ਭਲੇ ਵਿੱਚ ਨਾ ਗੁਜ਼ਰਦਾ ਹੋਵੇ। ਚਾਹੀਦਾ ਸੀ ਕਿ ਤਤਕਾਲੀ ਪ੍ਰਧਾਨ ਮੰਤਰੀ ਬਾਬਰ ਸੀ ਜਿਹੜਾ, ਉਹਨੂੰ ਦੁਨੀਆ ਭਰ ਦੇ ਪੁਰਸਕਾਰ, ਦੁਨੀਆ ਭਰ ਦੇ ਅਵਾਰਡ ਬਾਬੇ ਨਾਨਕ ਦੇ ਪੈਰਾਂ 'ਚ ਰੱਖ ਦਿੰਦਾ ਤੇ ਕਹਿੰਦਾ ਕਿ ਤੁਹਾਡੀ ਸ਼ਖਸੀਅਤ ਦੇ ਮੁਤਾਬਕ ਇਹ ਕੁਝ ਵੀ ਨਹੀਂ ਹੈ ਜੋ ਮੈਂ ਤੁਹਾਨੂੰ ਦਿੱਤਾ ਹੈ, ਪਰ ਮੇਰਾ ਦੁਖਾਂਤ ਇਹ ਹੈ ਕਿ ਮੇਰੇ ਕੋਲ ਇਹ ਤੋਂ ਵੱਧ ਵੀ ਕੁਝ ਨਹੀਂ ਹੈ। ਪਰ ਹੋਇਆ ਕੀ? ਹੱਥ ਦੇ ਨਾਲ ਚਲਾਉਣ ਵਾਲੀ ਚੱਕੀ ਤੇ ਆਟਾ ਪੀਹਣ ਦੀ ਸਜ਼ਾ ਬਾਬੇ ਨਾਨਕ ਨੂੰ ਲਾਈ, ਜੇਲ੍ਹ ਦੇ ਵਿੱਚ ਬੰਦ ਕੀਤਾ। ਉਹ ਤੋਂ ਅੱਗੇ ਆ ਜਾਓ, ਅਕਬਰ ਥੋੜ੍ਹਾ ਜਿਹਾ ਨਰਮ ਰਿਹਾ, ਅਕਲਮੰਦ ਸੀ। ਜਿਉਂ ਜਹਾਂਗੀਰ ਫਿਰ ਸਾਡਾ ਪ੍ਰਧਾਨ ਮੰਤਰੀ ਬਣਿਆ, ਉਹਨੇ ਬੈਠਦੇ ਸਾਰ ਇੱਕ ਸਰਕੂਲਰ ਜਾਰੀ ਕੀਤਾ। ਫਿਰਤੂ ਖੱਤ ਕਹਿੰਦੇ ਆ, ਜਿਹੜਾ ਖੱਤ ਘੁੰਮਦਾ ਰਹੇ। ਉਹ ਸਰਕੂਲਰ ਜਾਰੀ ਕੀਤਾ, ਉਹਦੇ ਵਿੱਚ ਉਹਨੇ ਲਿਖਿਆ ਕਿ ਅਰਜਨ ਨਾਂ ਦਾ ਬੰਦਾ ਇੱਕ ਝੂਠ ਦੀ ਦੁਕਾਨ ਚਲਾ ਰਿਹਾ ਹੈ, ਜਿੱਥੇ ਨਾ ਸਮਝ ਬਦ ਇਖਲਾਕ ਲੋਕ ਇਕੱਠੇ ਹੁੰਦੇ ਹਨ, ਇਹਦੀ ਦੁਕਾਨ ਨੂੰ ਜਲਦੀ ਤੋਂ ਜਲਦੀ ਬੰਦ ਕਰਾਇਆ ਜਾਵੇ। ਇਹ ਅੱਖਰ ਅੱਜ ਵੀ ਤੁਸੀਂ ਦੇਖ ਸਕਦੇ ਆ। ਉਦੋਂ ਦਾ ਸਰਕਾਰੀ ਹੁਕਮਾਂ ਦਾ ਰਜਿਸਟਰ, ਜਿਹਦਾ ਨਾਂ ਹੈ ਤੋਜ਼ਕ ਜਹਾਂਗੀਰੀ, ਅੱਜ ਵੀ ਅੱਖਰ ਇਨ ਬਿਨ ਲਿਖੇ ਹੋਏ ਆ। ਉਹ ਤੋਂ ਆਪਾਂ ਅੱਗੇ ਚੱਲੀਏ, ਬੰਦਾ ਸਿੰਘ ਬਹਾਦਰ ਨੇ ਯੋਧੇ ਬੰਦੇ ਲੈ ਕੇ ਮਨੁੱਖਤਾ ਦੇ ਭਲੇ ਦੀ ਮੁਹਿੰਮ ਵਿੱਢੀ, ਬੇਜ਼ਮੀਨੀਆਂ ਨੂੰ ਜ਼ਮੀਨਾਂ ਦਿੱਤੀਆਂ, ਜਿਨ੍ਹਾਂ ਦੇ ਨਾਂ ਜ਼ਮੀਨਾਂ ਦੀ ਜ਼ਮੀਨਾਂ ਕਰਾਈਆਂ। ਉਹਨੇ ਨਹੀਂ ਦੇਖਿਆ ਸਿੱਖ ਆ, ਹਿੰਦੂ ਆ, ਉਹ ਮਨੁੱਖਤਾ ਵਾਸਤੇ ਉਹਨੇ ਬੰਦੇ ਇਕੱਠੇ ਕੀਤੇ ਤੇ ਜਰਵਾਣਿਆਂ ਦੇ ਉੱਪਰ ਹਮਲਾ ਕਰਨਾ ਸ਼ੁਰੂ ਕੀਤਾ। ਉਹਦੇ ਸਮੇਂ ਦੇ ਵਿੱਚ ਦਿੱਲੀ ਦਾ ਮੋਦੀ ਵਾਲੀ ਕੁਰਸੀ ਤੇ ਬੈਠਾ ਸੀ ਬਹਾਦਰ ਸ਼ਾਹ। ਉਹਨੇ ਉਸੇ ਟਾਈਮ ਸਰਕੂਲਰ ਜਾਰੀ ਕੀਤਾ, ਨਾਨਕ ਪਰਸਤਵਾਵਾਂ ਕਤਲ ਰਾਹ। ਇਹ ਦੋ ਲਾਈਨਾਂ ਲਿਖੀਆਂ ਹੋਈਆਂ। ਇਹਦਾ ਭਾਵ ਸੌਖੀ ਸ਼ਬਦ ਵਿੱਚ ਇਹ ਆ ਕਿ ਨਾਨਕ ਦੀ ਵਿਚਾਰਧਾਰਾ ਨੂੰ ਮੰਨਣ ਵਾਲਿਆਂ ਨੂੰ ਕਤਲ ਕਰਨਾ ਸਰਕਾਰੀ ਹੁਕਮ ਆ ਤੇ ਸਰਕਾਰ ਉਹਨਾਂ ਤੇ ਕੋਈ ਕਾਰਵਾਈ ਨਹੀਂ ਕਰੇਗੀ, ਸਗੋਂ ਮਦਦ ਕਰੇਗੀ ਉਹਨਾਂ ਦੀ। ਇਹ ਤੋਂ ਅੱਗੇ ਚੱਲੀਏ, ਅਗਲਾ ਜਿਹੜਾ ਚਾਲੂ ਹੋਇਆ ਜ਼ਕਰੀਆ ਖਾਨ, ਉਹਨੇ ਸਿਰੇ ਲਾਤੀ ਗੱਲ। ਉਹਨੇ ਕਿਹਾ ਕਿ ਜਿਹੜੇ ਸਮਾਜ ਦਾ ਕੰਮ ਕਰਦੇ ਭਲੇ ਦਾ, ਲੋਕਾਂ ਨੂੰ ਸਰਕਾਰ ਦੇ ਲੁੱਟਾਂ ਪ੍ਰਤੀ ਜਾਗਰੂਕ ਕਰਦੇ ਆ, ਜਿਹੜੇ ਸਮਾਜ ਦਾ ਸੱਚੀ ਭਲਾ ਚਾਹੁੰਦੇ ਆ, ਉਹਨਾਂ ਲੋਕਾਂ ਦਾ ਸਿਰ ਵੱਢ ਕੇ ਲਿਆਉਣ ਵਾਲਿਆਂ ਨੂੰ 80 ਰੁਪਏ ਇਨਾਮ ਮਿਲੂਗੇ। ਸਤਨਾਮ ਜੀ, ਉਦੋਂ ਦੇ 80 ਰੁਪਏ ਅੱਜ ਦੇ 80 ਲੱਖ ਤੋਂ ਬਹੁਤ ਜ਼ਿਆਦਾ ਹੈ।
80 ਲੱਖ ਰੁਪਈਆ ਵੀ ਜੇ ਕਹੀਏ ਇੱਕ ਬੰਦੇ ਨੂੰ ਇਨਾਮ ਮਿਲਣਾ ਹੈ ਕਿ ਤੂੰ ਸਿੱਖ ਦਾ ਸਿਰ ਵੱਢ ਕੇ ਲਿਆਉਣਾ ਹੈ, ਕਿਉਂਕਿ ਸਿੱਖ ਸਮਾਜ ਦੇ ਭਲੇ ਦੀ ਗੱਲ ਕਰਦੇ ਆ। 80 ਰੁਪਏ ਦਾ ਇਨਾਮ ਰੱਖਿਆ। ਜਿਹੜਾ ਥੋੜ੍ਹਾ ਜਿਹਾ ਡਰਪੋਕ ਆ, ਨਹੀਂ ਵੱਢ ਕੇ ਲਿਆ ਸਕਦਾ, ਕਿਉਂਕਿ ਇੰਨੇ ਨਿਰਦਈ ਸਾਰੇ ਨਹੀਂ ਹੋ ਸਕਦੇ, ਇੰਨਾ ਹੌਸਲਾ ਨਹੀਂ ਹੁੰਦਾ ਕਿਸੇ ਵਿੱਚ। ਜਿਹੜਾ ਨਹੀਂ ਵੱਢ ਸਕਦਾ ਸਿਰ, ਉਹ ਸਾਡੀ ਜਿਹੜੀ ਮਾਨਤਾ ਪ੍ਰਾਪਤ ਗੁੰਡਾ ਪੁਲਿਸ ਆ, ਉਹਨੂੰ ਨਾਲ ਲੈ ਜਾਵੇ, ਇਹ ਉਹਨੂੰ ਫੜ ਕੇ ਲਿਆਉਂਗੇ ਤੇ ਉਹਦੇ 50 ਰੁਪਏ ਇਨਾਮ ਦਿੱਤੇ ਜਾਊਂਗੇ। ਜਿਹੜਾ ਇਹ ਦੱਸਣੇ ਤੇ ਵੀ ਡਰਦਾ ਹੈ ਨਾਲ ਜਾਣੇ ਤੇ, ਉਹਦੇ ਖਾਤਰ ਵੀ ਮੱਦ ਰੱਖੀ ਉਹਨੇ ਕਿ ਤੁਸੀਂ ਦੱਸ ਦਿਓ ਕਿ ਫਲਾਣਾ ਸਿੱਖ ਸਤਨਾਮ ਸਿੰਘ ਫਲਾਣੇ ਪਿੰਡ ਰਹਿੰਦਾ ਹੈ, ਉਹਨੂੰ ਦੱਸਣ ਵਾਲੇ ਨੂੰ 10 ਰੁਪਏ ਇਨਾਮ। ਇਹ ਹੋਇਆ ਹੈ। ਉਹ ਤੋਂ ਬਾਅਦ ਅੰਗਰੇਜ਼ ਆ ਗਏ। ਫਿਰ ਸਾਨੂੰ ਇਹ ਸਾਡੇ ਦਿਮਾਗ ਵਿੱਚ ਠੋਸਿਆ ਗਿਆ ਲੋਕਤੰਤਰ, ਕਿ ਜੀ ਲੋਕਤੰਤਰ ਹੋਣਾ ਚਾਹੀਦਾ ਹੈ। ਲੋਕਤੰਤਰ ਹੈ, ਇਹ ਸਾਮਰਾਜ ਨਹੀਂ ਹੋਣਾ ਚਾਹੀਦਾ, ਲੋਕ ਰਾਜ ਹੋਣਾ ਚਾਹੀਦਾ ਹੈ। ਲੋਕਤੰਤਰ ਤੋਂ ਬੜੀ ਕੋਈ ਚੀਜ਼ ਨਹੀਂ ਹੈਗੀ। ਸਾਡੇ ਸਾਰੇ ਬੰਦੇ ਲੋਕਤੰਤਰ ਵੱਲ ਨੂੰ ਚੱਲ ਪਏ। ਕਿਸੇ ਨੇ ਊਧਮ ਸਿੰਘ ਵਰਗੇ ਨੇ ਡਾਇਰ ਨੂੰ ਮਾਰਿਆ, ਕਿਸੇ ਨੇ ਆਪਣੀ ਆਪਣੀ ਕਾਰਵਾਈ ਕੀਤੀ, ਭਗਤ ਸਿੰਘ ਵਰਗੇ ਲੋਕਤੰਤਰ ਲਿਆਉਣੇ ਵਾਸਤੇ ਮਰੇ ਆ। ਫਿਰ ਲੋਕਤੰਤਰ ਆ ਗਿਆ, ਆਜ਼ਾਦੀ ਮਿਲ ਗਈ। 15 ਅਗਸਤ 1947 ਨੂੰ ਆਜ਼ਾਦੀ ਮਿਲ ਗਈ ਕਿ ਜੀ ਹੁਣ ਲੋਕਤੰਤਰ ਹੋ ਗਿਆ, ਹੁਣ ਲੋਕਾਂ ਦੀ ਗੱਲ ਸੁਣੀ ਜਾਣੀ ਆ। ਖੁਸ਼ੀਆਂ ਮਨਾਈਆਂ ਸਾਰਿਆਂ ਨੇ। 3 ਮਹੀਨੇ ਪੂਰੇ ਨਹੀਂ ਗੁਜ਼ਰਨ ਦਿੱਤੇ। 15 ਅਗਸਤ ਨੂੰ ਆਜ਼ਾਦੀ ਮਿਲੀ, 2.75 ਮਹੀਨੇ ਬਾਅਦ 9 ਅਕਤੂਬਰ ਨੂੰ ਸਾਡਾ ਜਿਹੜਾ ਗ੍ਰਹਿ ਮੰਤਰੀ ਸੀ, ਜਿਹਦੇ ਕੋਲ ਗ੍ਰਹਿ ਵਿਭਾਗ ਸੀ, vallabh bhai patel, ਜਿਹਨੂੰ ਅੱਜ ਸਾਡੇ ਬੇਵਕੂਫ ਸਿੱਖ ਵੀ ਕਹਿੰਦੇ ਵੀ ਉਹ ਤਾਂ ਜੀ ਲੋਹ ਪੁਰਸ਼ ਆ, ਉਸ ਬੰਦੇ ਨੇ ਇੱਕ ਸਰਕੂਲਰ ਜਾਰੀ ਕੀਤਾ, ਜਿਹੜਾ ਪਹਿਲਾਂ ਕਦੀ ਜਹਾਂਗੀਰ ਕਰਦਾ ਸੀ, ਕਦੀ ਬਹਾਦਰ ਸ਼ਾਹ ਕਰਦਾ ਸੀ, ਕਦੀ ਜ਼ਕਰੀਆ ਖਾਨ ਕਰਦਾ ਸੀ। ਉਹ ਸਰਕੂਲਰ ਜਾਰੀ ਕੀਤਾ, ਗਵਰਨਰਾਂ ਨੂੰ ਭੇਜਿਆ ਪਹਿਲਾਂ। ਉੱਥੋਂ ਗਵਰਨਰ ਸੀ ਚੰਦੂ ਲਾਲ ਤਰਵੇਦੀ, Punjab ਦਾ। 9 ਅਕਤੂਬਰ ਨੂੰ 2.75 ਮਹੀਨੇ ਬਾਅਦ ਉਹ ਸਰਕੂਲਰ ਇੱਥੇ ਆਉਂਦਾ ਹੈ। ਇਹਨੇ Punjab ਦੇ ਡਿਪਟੀ ਕਮਿਸ਼ਨਰਾਂ ਨੂੰ ਭੇਜਤਾ। ਦੇਖੋ ਉਹਦੇ ਉੱਪਰ ਕਿਆ ਭਾਸ਼ਾ ਲਿਖੀ ਆ ਲੋਕਤੰਤਰ ਦੀ, ਕਿ ਸਿੱਖ ਜਰਾਇਮ ਪੇਸ਼ਾ ਕੌਮ ਆ, ਇਹਨਾਂ ਤੇ ਸਖਤੀ ਰੱਖੀ ਜਾਵੇ, ਚੌਕਸੀ ਰੱਖੀ ਜਾਵੇ। ਇਹ ਡਿਪਟੀ ਕਮਿਸ਼ਨਰ ਨੂੰ ਭੇਜਿਆ ਗਿਆ। ਇੱਕ ਡਿਪਟੀ ਕਮਿਸ਼ਨਰ ਬੋਲਿਆ 12 ਚੋਂ, ਉਹਨਾਂ ਨੇ, ਉਹ ਹੁਸ਼ਿਆਰਪੁਰ ਦੇ ਡਿਪਟੀ ਕਮਿਸ਼ਨਰ ਸੀ, ਉਹਨਾਂ ਨੇ ਇਸ ਗੱਲ ਦਾ ਵਿਰੋਧ ਕੀਤਾ ਕਿ ਇਹ ਕਿਉਂ ਲਿਖਿਆ ਹੈ। ਬਾਕੀ 11 ਡਿਪਟੀ ਕਮਿਸ਼ਨਰ, ਉਹਨਾਂ ਨੇ ਇਹਨੂੰ ਵੀ ਨਹੀਂ ਮੰਨਿਆ ਇਹਨੂੰ। ਕੌਮ ਨੂੰ ਜੇ ਡਿਫਾਈਨ ਕਰੂੰਗੇ ਨਾ, ਇਹਨਾਂ ਦੇ DNA ਵਿੱਚ ਇਹ ਹਰਾਮਜ਼ਦਗੀ ਆ। ਇਹ ਜਨਮ ਤੋਂ ਹੀ ਡਾਕੇ ਮਾਰਨ, ਚੋਰੀਆਂ ਕਰਨ, ਤੀਵੀਆਂ ਦੀਆਂ ਇੱਜ਼ਤਾਂ ਲੁੱਟਣੀਆਂ, ਸ਼ਰਾਬਾਂ ਪੀਣੀਆਂ, ਕਤਲ ਕਰਨੇ, ਇਹਨਾਂ ਦੇ ਖੂਨ ਵਿੱਚ ਆ, ਸਿੱਖਾਂ ਦੇ ਵਿੱਚ। ਇਹ ਸਰਕੂਲਰ ਜਾਰੀ ਕੀਤਾ ਗਿਆ ਸਿੱਖਾਂ ਦੇ ਨਾਂ ਤੇ। ਹੁਣ ਆਪਾਂ ਕਿਹੜੀ ਉਮੀਦ ਰੱਖਦੇ ਆ? ਇਹ ਲੋਕਤੰਤਰ ਦੀ ਗੱਲ ਆ। ਹੁਣ ਲੋਕਤੰਤਰ ਦੀ ਗੱਲ ਇੱਥੇ ਆ ਕੇ ਆਪਾਂ ਪਹਿਲਾਂ ਮੁਕਾਈ ਹੈ ਨਾ ਕਿ ਜਿਹੜਾ ਜਿੱਤਿਆ ਹੈ ਉਹ ਜੇਲ੍ਹ 'ਚ ਆ, ਜਿਹੜਾ ਹਾਰਿਆ ਹੈ ਉਹ ਮੰਤਰੀ ਆ। ਅੰਮ੍ਰਿਤਪਾਲ ਜਦੋਂ ਇੱਥੇ ਆ ਕੇ ਨਸ਼ਿਆਂ ਨੂੰ ਬੰਦ ਕਰਾਉਣ ਦੀ ਸੱਚੀ ਮੁੱਚੀ ਮੁਹਿੰਮ ਛੇੜਦਾ ਹੈ। ਸੱਚੀ ਮੁੱਚੀ ਮੈਂ ਇਸ ਕਰਕੇ ਕਹਿੰਦਾ ਹੈ, 90% ਨਸ਼ਾ ਛੁਡਾਊ ਕੇਂਦਰ ਨਸ਼ਾ ਲਾਊ ਕੇਂਦਰ ਆ। ਤੁਸੀਂ ਜਿੱਥੇ ਮਰਜ਼ੀ ਜਾ ਕੇ ਦੇਖ ਲਿਓ। ਇਹ ਸਮਾਜ ਸੇਵੀ ਬਣੀ ਫਿਰਦੇ ਆ, ਜਿਹੜੇ ਨਾਅਰੇ ਲਿਖਦੇ ਆ, ਪੁਲਿਸ ਵਾਲਿਆਂ ਨੇ ਕਿ ਵੀ ਨਸ਼ਾ ਛੁਡਾਊ ਬਣਾਏ ਵੇ ਹੁੰਦੇ ਕੈਂਪ, 99% ਪੁਲਿਸ ਵਾਲੇ ਆਪ ਨਸ਼ੇ ਕਰਦੇ ਆ। ਪਰ ਇਹ ਬੰਦਾ ਦਿਲ ਤੋਂ ਆ ਗਿਆ। ਜਿਹੜਾ ਬੰਦਾ ਦਿਲ ਤੋਂ ਕਰੇਗਾ ਉਹਦੇ ਖਾਤਰ ਫਾਂਸੀ ਆ, ਜਿਹੜਾ ਦਿਲ ਤੇ ਨਹੀਂ ਕਰਦਾ, ਵਿਖਾਵੇ ਵਾਸਤੇ ਕਰਦਾ ਹੈ, ਉਹਦੇ ਵਾਸਤੇ ਅਵਾਰਡ ਆ। ਜਿਹੜੇ ਤੁਸੀਂ ਕਹਿੰਦੇ ਨਾ ਅਵਾਰਡ ਮਿਲਦੇ ਆ, ਉਹ ਮਿਲਣਾ ਹੀ ਉਹਨਾਂ ਨੂੰ ਆ। ਕਿ ਜਦੋਂ vallabh bhai patel ਨੇ ਇਹ ਖੱਤ ਲਿਖਿਆ ਕਿ ਸਿੱਖ ਜਰਾਇਮ ਪੇਸ਼ਾ ਕੌਮ ਆ, 77 ਸਾਲ ਹੋ ਗਏ। ਅਕਾਲ ਤਖਤ ਦੇ ਜਥੇਦਾਰ ਨੇ, ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਨੇ, ਜਿਹਨੂੰ ਫਖਰੇ ਕੌਮ ਕਹਿੰਦੇ, ਬਾਦਲ ਮਰ ਗਿਆ, ਉਹਨੇ ਇੱਕ ਫਖਰੇ ਕੌਮ ਹੋਰ ਆ, ਟੌਹੜਾ ਮਰ ਗਿਆ 25 ਸਾਲ। ਕਿਸੇ ਵੀ ਬੰਦੇ ਨੇ ਅੱਜ ਤੱਕ ਉਹ ਦੋ ਲਾਈਨਾਂ ਨਹੀਂ ਕਢਵਾਈਆਂ ਸਾਡੇ ਦੇਸ਼ ਦੇ ਰਜਿਸਟਰ ਚੋਂ। ਜਿਹੜਾ ਸਰਕੂਲਰ ਜਾਰੀ ਕਰਿਆ ਤਾਂ ਨਾ ਉਹਦੀ ਕਿਸੇ ਨੇ ਮਾਫੀ ਮੰਗੀ ਆ। ਇਹਨੇ ਇਹਨਾਂ ਦੇ ਗਲ ਵਿੱਚ ਅੰਗੂਠਾ ਦੇਣਾ ਸੀ ਅੰਮ੍ਰਿਤਪਾਲ ਨੇ, ਇਹਨੇ ਰਜਿਸਟਰ ਪਾੜਨਾ ਸੀ ਉਹ।